ਮਜ਼ਦੂਰ ਏਕਤਾ ਜਿੰਦਾਬਾਦ। ਐਕਸ਼ਨ ਕਮੇਟੀ ਜਿੰਦਾਬਾਦ। ਪਾਲਸੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਮਜ਼ਦੂਰਾਂ ਨੂੰ ਤੁਰੰਤ ਰਿਹਾ ਕਰੋ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਹਾਂਜੀ, ਅੱਜ ਫਰੀਦਕੋਟ ਵਿਖੇ ਨਹਿਰੂ ਸਟੇਡੀਅਮ ਵਿਖੇ ਚੰਦ ਭਾਨ ਦੇ ਵਿੱਚ ਜੋ ਘਟਨਾ ਵਾਪਰੀ ਹੈ, ਰੋਸ ਪ੍ਰਦਰਸ਼ਨ ਵਾਸਤੇ ਪੰਜਾਬ ਦੇ ਵਿੱਚੋਂ ਸਾ- ਸਾਰੀਆਂ ਜਿਹੜੀਆਂ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਭਗਵੰਤ ਸਮਾਓ ਜੀ ਪਹੁੰਚੇ ਹੋਏ ਨੇ। ਆਜੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਮਾਓ ਸਾਹਿਬ, ਕੀ ਕਹਿਣਾ ਚਾਹੁੰਦੇ ਇਸ ਘਟਨਾਕ੍ਰਮ ਤੇ?
ਅੱਜ ਜਿਹੜਾ ਪਿਛਲੇ ਦਿਨੀ ਫਰੀਦਕੋਟ ਦੇ ਪਿੰਡ ਚੰਦ ਭਾਨ ਦੇ ਵਿੱਚ ਦਲਿਤਾਂ ਦੇ ਉੱਤੇ ਜ਼ਬਰ ਹੋਇਆ, ਦਲਿਤਾਂ ਦੇ ਉੱਤੇ ਜ਼ਬਰ ਹੋਇਆ ਔਰ ਉਸ ਪਿੰਡ ਦੇ ਵਿੱਚ ਐਸੀ ਸਮਾਜ ਦੀ ਜਿਹੜੀ ਸਾਡੀ ਭੈਣ ਸਰਪੰਚ ਸੀ, ਉਹਦਾ ਅਪਮਾਨ ਹੋਇਆ ਤੇ ਦਲਿਤਾਂ ਦੇ ਉੱਤੇ ਪੁਲਿਸ ਤੇ ਹਮਲਾ ਕਰਨ ਦਾ ਪਰਚਾ ਕਰਤਾ। ਕਰੀਬ ਪੰਜਾਹ ਦੇ ਕਰੀਬ ਸਾਡੇ ਦਲਿਤ ਨੌਜਵਾਨਾਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀਗਾ, ਇਹ ਕਹਿ ਕੇ ਕਿ ਇਹਨਾਂ ਨੇ ਰੋਡ ਜਾਮ ਕੀਤਾ ਤੇ ਪੁਲਿਸ ਨੇ ਪੁਲਿਸ ਦੇ ਉੱਤੇ ਇਹਨਾਂ ਨੇ ਹਮਲਾ ਕਰਤਾ। ਪਰ ਹਕੀਕਤ ਵੱਖਰੀ ਸੀ। ਕੱਲੀ ਹਕੀਕਤ ਇਹ ਨਹੀਂ ਸੀ ਕਿ ਪੁਲਿਸ ਦੇ ਉੱਤੇ ਹਮਲਾ ਕਰਤਾ, ਕਿਉਂਕਿ ਪਿੰਡ ਦੇ ਪੇਂਡੂ ਧਨਾੜ ਜੋ ਆਪਦਾ ਗੰਦਾ ਪਾਣੀ, ਬਲਕਿ ਆਪਦੇ ਘਰ ਦਾ ਗੰਦਾ ਪਾਣੀ, ਕੱਲਾ ਇਹ ਨਹੀਂ ਕੋਈ ਉਹਨਾਂ ਦਾ ਕੋਈ ਸਾਂਝੇ ਵਿਹੜੇ ਦਾ ਗੰਦਾ ਪਾਣੀ ਹੈ, ਆਪਦੇ ਘਰ ਦਾ ਗੰਦਾ ਪਾਣੀ ਦਲਿਤਾਂ ਦੇ ਵਿਹੜੇ ਦੇ ਵਿੱਚ ਪਾ ਰਹੇ ਨੇ। ਔਰ ਨਾਲੀ ਜਿਹੜੀ ਨਾਲੀ ਰਾਹੀਂ ਪਾਣੀ ਜਾਂਦਾ ਸੀ, ਉਹ ਲੀਕ ਹੋ ਗਈ। ਉਸ ਨਾਲੀ ਦੇ ਥੱਲੇ ਪੀਣ ਵਾਲੇ ਪਾਣੀ ਦਾ ਪਾਈਪ ਹੈ। ਤਾਂ ਪਿੰਡ ਦੇ ਸਰਪੰਚ ਜੋ ਹੁਣੇ-ਹੁਣੇ ਐਸੀ ਸਮਾਜ ਦੇ ਵਿੱਚੋਂ ਔਰਤ ਬਣੀ ਹੈ, ਉਹਨਾਂ ਨੇ ਕਿਹਾ ਵੀ ਤੁਸੀਂ ਪਾਣੀ ਬੰਦ ਕਰ ਲਓ ਤੇ ਇਹ ਅਸੀਂ ਨਵੀਂ ਪਾਈਪ ਪਾ ਦਿੰਦੇ ਹਾਂ, ਕਿਉਂਕਿ ਜੇ ਪੀਣ ਵਾਲੇ ਪਾਣੀ 'ਚ ਗੰਦਾ ਪਾਣੀ ਚਲਿਆ ਗਿਆ, ਲੋਕਾਂ ਨੂੰ ਬਿਮਾਰੀਆਂ ਲੱਗਣਗੀਆਂ। ਤਾਂ ਉੱਥੇ ਜਦੋਂ ਕੰਮ ਚਲਾਉਣ ਲੱਗੇ ਤਾਂ ਪਿੰਡ ਦੀ ਸਰਪੰਚ ਦਾ ਪੇਂਡੂ ਧਨਾਡਾ ਨੇ ਅਪਮਾਨ ਕੀਤਾ, ਪੁੱਠਾ ਸਿੱਧਾ ਬੋਲ ਕੇ। ਇੱਕ ਸਾਡੇ ਵੀਰ ਦੀ ਪੱਗ ਵੀ ਲਾਤੀ, ਪੱਗ ਲਾ ਕੇ ਅਪਮਾਨ ਕੀਤਾ। ਇਸ ਦੇ ਰੋਸ ਵਜੋਂ ਕਿ ਪਿੰਡ ਦੀ ਸਰਪੰਚ ਸਭ ਦੀ ਸਾਂਝੀ ਸਰਪੰਚ ਹੁੰਦੀ ਹੈ ਤੇ ਪਿੰਡ ਦੀ ਸਰਪੰਚ ਦਾ ਅਪਮਾਨ ਕੀਤਾ, ਸਾਡੇ ਸਮੁੱਚੇ ਦਲਿਤ ਸਮਾਜ ਦਾ ਅਪਮਾਨ ਕੀਤਾ। ਇਹਦੇ ਖਿਲਾਫ ਜਦੋਂ ਦਲਿਤ ਸਮਾਜ ਨੇ ਧਰਨਾ ਲਾਇਆ, ਪੁਲਿਸ ਨੂੰ ਦਰਖਾਸਤ ਦਿੱਤੀ ਕਿ ਇਹਨਾਂ ਨੇ ਮਿਲ ਕੇ ਸਾਡੇ ਸਰਪੰਚ ਦਾ ਅਪਮਾਨ ਕੀਤਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਰੋਸ ਵਜੋਂ ਮਜ਼ਦੂਰਾਂ ਨੇ ਧਰਨਾ ਲਾ ਲਿਆ। ਧਰਨਾ ਲਾਉਣ ਤੇ ਪੁਲਿਸ ਨੇ ਧੱਕਾ ਕੀਤਾ ਮਜ਼ਦੂਰਾਂ ਨਾਲ ਕਿ ਤੁਸੀਂ ਨਜਾਇਜ਼ ਬੈਠੇ ਹੋ, ਨਜਾਇਜ਼ ਧਰਨਾ ਲਾਇਆ। ਉਹਨਾਂ ਦਾ ਕਾਰਨ ਇਹੀ ਸੀ ਵੀ ਸਾਡੇ ਸਰਪੰਚ ਦੀ ਬਦਨਾਮੀ ਕੀਤੀ ਆ, ਸਾਡੇ ਸਰਪੰਚ ਦੀ ਬੇਇੱਜ਼ਤੀ ਕੀਤੀ ਆ, ਇਹਨਾਂ ਤੋਂ ਮਾਫੀ ਮੰਗੋ। ਪਰ ਪੁਲਿਸ ਨੇ ਉਹਨਾਂ ਨਾਲ ਜ਼ਿਆਦਤੀ ਕੀਤੀ। ਉਸ ਰੋਸ ਵਜੋਂ ਮਤਲਬ ਪੇਂਡੂ ਧਨਾੜ ਵੀ ਆਪਦਾ ਹਮਲਾ ਕਰਨ ਵਾਸਤੇ ਤਿਆਰ ਸੀ ਹਥਿਆਰਾਂ ਸਮੇਤ, ਪੁਲਿਸ ਵੀ ਆਈ ਹੋਈ ਸੀ। ਤੇ ਜਦੋਂ ਪੇਂਡੂ ਧਨਾਡਾਂ ਨੇ ਹਥਿਆਰਾਂ ਸਮੇਤ ਲੋਕਾਂ ਤੇ ਹਮਲਾ ਕਰਤਾ ਦਲਿਤ ਸਮਾਜ ਤੇ, ਉਧਰੋਂ ਇੱਟਾਂ ਰੋੜੇ ਚੱਲਣੇ ਸ਼ੁਰੂ ਹੋ ਗਏ। ਪੁਲਿਸ ਜਦੋਂ ਉਹਨਾਂ ਦੀ ਪ੍ਰੋਟੈਕਸ਼ਨ ਕਰ ਰਹੀ ਸੀ ਪੇਂਡੂ ਧਨਾਡਾਂ ਦੀ, ਫਾਇਰ ਕਰਨ ਵਾਲਿਆਂ ਦੀ, ਤਾਂ ਪੁਲਿਸ ਵਾਲਿਆਂ ਨੇ ਕਹਾਣੀ ਬਣਾ ਲਈ ਵੀ ਲੋਕਾਂ ਨੇ ਤਾਂ ਪੁਲਿਸ ਤੇ ਰੋੜੇ ਮਾਰੇ। ਹਕੀਕਤ ਇਹ ਹੈ ਕਿ ਲੋਕਾਂ ਨੇ ਪੁਲਿਸ ਤੇ ਰੋੜੇ ਨਹੀਂ ਮਾਰੇ, ਲੋਕਾਂ ਨੇ ਫਾਇਰ ਕਰਨ ਵਾਲਿਆਂ ਦੇ ਧਨਾਡਾਂ ਦੇ ਰੋੜੇ ਮਾਰੇ ਨੇ। ਪੁਲਿਸ ਉਹਨਾਂ ਦੀ ਹਮਾਇਤ ਸੀ ਤਾਂ ਪੁਲਿਸ ਦੇ ਵੀ ਵੱਜਣਗੇ। ਇਸ ਲਈ ਇਸ ਮਸਲੇ ਦੇ ਉੱਤੇ ਪਰਚੇ ਪਾਤੇ। ਅੱਜ ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ, ਜਿਹਦੇ ਵਿੱਚ ਵੱਡੀ ਗਿਣਤੀ ਐਸਸੀ ਸਮਾਜ ਦੀਆਂ ਧਿਰਾਂ ਵੀ ਆਈਆਂ ਹੋਈਆਂ ਨੇ, ਤੇ ਐਕਸ਼ਨ ਕਮੇਟੀ ਵੱਲੋਂ ਫਰੀਦਕੋਟ ਦੇ ਅੰਦਰ ਐਸਐਸਪੀ ਦੇ ਬਾਹਰ 'ਚ ਧਰਨਾ ਸੀਗਾ, ਪਰ ਇਸ ਤੋਂ ਪਹਿਲਾਂ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਤੇ ਸਟੇਡੀਅਮ ਦੇ ਵਿੱਚ ਇਹ ਇਕੱਠ ਹੈ ਕਿ ਜੇ ਨਾ ਸਾਡੇ ਜਿੰਨੇ ਵੀ ਗ੍ਰਿਫਤਾਰ ਕੀਤੇ ਲੋਕ ਨੇ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਨਾ ਕੀਤਾ ਤੇ ਪੇਂਡੂ ਧਨਾਡਾਂ ਦੇ ਉੱਤੇ ਤਿੰਨ ਸੌ ਸੱਤ ਹਮਲਾ ਕਰਨ ਦਾ, ਜਾਨੋਂ ਮਾਰਨ ਦਾ, ਗੋਲੀ ਚਲਾਉਣ ਦਾ ਔਰ ਐਸਸੀ ਐਸਟੀ ਐਕਟ ਦਾ ਔਰ ਪਿੰਡ ਦੀ ਸਰਪੰਚ ਦਾ ਅਪਮਾਨ ਕਰਨ ਦਾ, ਕਿਉਂਕਿ ਪਿੰਡ ਦੀ ਸਰਪੰਚ ਦਾ ਅਪਮਾਨ ਨਹੀਂ ਕੀਤਾ ਉਹ ਪੇਂਡੂ ਧਨਾਡਾਂ ਨੇ, ਮੈਂ ਕਹੂੰਗਾ ਭਾਰਤੀ ਸੰਵਿਧਾਨ ਦਾ ਅਪਮਾਨ ਕੀਤਾ। ਇਹਦੇ ਖਿਲਾਫ ਅੱਜ ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਦੀ ਐਕਸ਼ਨ ਕਮੇਟੀ ਤੇ ਦਲਿਤ ਸਮਾਜ ਦੀਆਂ, ਐਸਸੀ ਸਮਾਜ ਦੀਆਂ ਜਥੇਬੰਦੀਆਂ ਨੇ ਇਕੱਠ ਕੀਤਾ। ਤਾਂ ਇਸ ਇਕੱਠ ਦੇ ਬਦੌਲਤ ਪ੍ਰਸ਼ਾਸਨ ਗੱਲਬਾਤ ਲਈ ਤਿਆਰ ਹੋ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਗ੍ਰਿਫਤਾਰ ਕੀਤੇ ਹੋਏ।
ਨਹੀਂ ਸਮਾਓ ਸਾਹਿਬ, ਮੈਂ ਤੁਹਾਡੀ ਗੱਲ ਕੱਟਣ ਲੱਗਾ ਵੀ ਜੇ ਤੁਸੀਂ ਗੱਲ ਕਰਦੇ ਆ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ ਜਿਹੜੇ ਦਲਿਤ ਪਰਿਵਾਰਾਂ ਦੇ ਬੰਦੇ ਫੜੇ ਆ, ਪਰ ਜਿਹੜੀ ਉਹਨਾਂ ਦੇ ਕਈ ਬੰਦੇ ਤਾਂ ਇਸ ਤਰ੍ਹਾਂ ਦੇ ਜਿਹੜੇ ਤੁਰਨ ਜੋਗੇ ਵੀ ਹੈ ਨਹੀਂ, ਕੀ ਉਹਨਾਂ ਨੂੰ ਕੋਈ ਕੰਪਨਸੇਸ਼ਨ, ਕੋਈ ਉਹਨਾਂ ਨੂੰ ਸਹਾਇਤਾ ਜਾਂ ਹੋਰ ਕੋਈ ਇਸ ਤਰ੍ਹਾਂ ਦਾ?
ਹਾਂਜੀ, ਬਿਲਕੁਲ ਇਹ ਵੀ ਮੰਗ ਹੈ, ਮਤਲਬ ਪਰਚੇ ਰੱਦ ਕਰਨ ਦੀ ਵੀ ਮੰਗ ਹੈ। ਤੇ ਤੁਸੀਂ ਦੇਖਿਆ ਹੋਊਗਾ ਸੋਸ਼ਲ ਮੀਡੀਆ ਦੇ ਉੱਤੇ ਸਰਪੰਚ ਦਾ ਘਰ ਹੈ ਜਿਹੜਾ ਉਹ ਚਕਨਾਚੂਰ ਕਰਤਾ ਪੇਂਡੂ ਧਨਾੜਾਂ ਨੇ, ਪੁਲਿਸ ਨੇ ਉੱਤੋਂ ਜਿੰਦਾ ਲਾਤਾ, ਪਸ਼ੂ ਤੱਕ ਛੱਡਤੇ, ਪਤਾ ਹੀ ਨਹੀਂ ਕਿੱਥੇ ਨੇ ਪਸ਼ੂ, ਕੁਛ ਨਹੀਂ ਛੱਡਿਆ ਘਰ ਦਾ। ਮੈਂ ਖੁਦ ਆਪ ਜਾ ਕੇ ਆਇਆ। ਉਹ ਮੁਆਵਜ਼ੇ ਦੀ ਵੀ ਹੈ ਕਿ ਟੋਟਲ ਮੁਆਵਜ਼ਾ ਇਕੱਲਾ ਸਰਪੰਚ ਦਾ ਨਹੀਂ, ਜਿੰਨਾ ਵੀ ਘਰਾਂ ਦਾ ਨੁਕਸਾਨ ਹੋਇਆ, ਕਿਉਂਕਿ ਪੁਲਿਸ ਨੇ ਘਰਾਂ ਦੇ ਵਿੱਚ ਵੜ ਕੇ ਮਤਲਬ ਔਰਤਾਂ ਨੂੰ, ਬੰਦਿਆਂ ਨੂੰ, ਨਾਬਾਲਗ ਬੱਚਿਆਂ ਨੂੰ ਬੁਰੀ ਤਰ੍ਹਾਂ ਕੁੱਟਿਆ, ਇਹਨਾਂ ਸਾਰਿਆਂ ਦਾ ਮੁਆਵਜ਼ਾ ਦਿੱਤਾ ਜਾਵੇ, ਫਿਰ ਮਲ ਕੇ ਅੰਦੋਲਨ ਸਮਾਪਤ ਹੋਊਗਾ। ਤੇ ਪਰਚਾ ਰੱਦ ਕਰਾਉਣ ਤੋਂ ਬਾਅਦ ਤੇ ਔਰ ਉਹਨਾਂ ਧਨਾਡਾਂ ਦੇ ਉੱਤੇ ਐਸਸੀ ਐਸਟੀ ਐਕਟ ਸਮੇਤ।
ਨਹੀਂ, ਜਿਵੇਂ ਤੁਸੀਂ ਪ੍ਰਸ਼ਾਸਨ ਦੀ ਗੱਲ ਕਰ ਰਹੇ, ਮੰਨ ਲਓ ਐਸ ਐਚ ਓ ਸੀ ਉੱਥੇ, ਐਸ ਐਚ ਓ ਵੀ ਐਸ ਸੀ, ਹਲਕਾ ਵਿਧਾਇਕ ਵੀ ਐਸ ਸੀ, ਫਿਰ ਕੀ ਤਸ਼ੱਦਦ ਕਰਨ ਵਾਲਿਆਂ ਦੇ ਵਿੱਚ ਇਹ ਵੀ ਨਾਲ ਮਿਲੀ ਭੁਗਤ ਇਹਨਾਂ ਦੀ, ਫਿਰ ਇਹਨਾਂ ਤੇ ਕਾਰਵਾਈ ਦੀ ਕੀ ਮੰਗ ਕਰਦੇ ਤੁਸੀਂ?
ਹਾਂਜੀ ਬਿਲਕੁਲ ਜੀ, ਐਮਐਲਏ ਦੀ ਪੂਰੀ ਸ਼ਹਿ ਹੈ, ਐਸਐਚਓ ਦੇ ਉੱਤੇ ਵੀ ਮਤਲਬ ਕਿ ਸਾਡਾ ਸਵਾਲ ਹੈ ਵੀ ਪਰਚਾ ਦਰਜ ਹੋਵੇ, ਕਿਉਂਕਿ ਜਿਹੜੀ ਇਹ ਘਟਨਾ ਵਾਪਰੀ ਹੈ ਇਹ ਐਸਐਚਓ ਦੀ ਬਦੌਲਤ ਹੀ ਵਾਪਰੀ ਹੈ। ਹਾਲਾਂਕਿ ਤੁਸੀਂ ਦੇਖੋਗੇ ਐਸਐਚਓ ਕਹਿ ਰਿਹਾ ਕਿ ਮੈਂ ਖੁਦ ਐਸਸੀ ਕੋਟੇ ਚੋਂ ਹਾਂ, ਮੈਨੂੰ ਤਾਂ ਨਹੀਂ ਲੱਗਦਾ ਹਰਕਤਾਂ ਤੋਂ ਵੀ ਉਹ ਐਸਸੀ ਕੋਟੇ ਚੋਂ ਹੈ। ਮਤਲਬ ਜਾਤ ਤਾਂ ਬੇਸ਼ੱਕ ਹੋਵੇ, ਚਾਹੇ ਐਮਐਲਏ ਹੈ, ਹੁਣ ਐਮਪੀ ਵੀ ਫਰੀਦਕੋਟ ਦਾ ਮੈਂ ਕਹੂੰਗਾ ਐਸਸੀ ਸਮਾਜ ਦੇ ਵਿੱਚੋਂ ਹੈ, ਪਰ ਉਹ ਸਾਡੇ ਜਾਤ ਦੇ ਜ਼ਰੂਰ ਨੇ ਇਹਨਾਂ ਚੀਜ਼ਾਂ ਦੇ ਉੱਤੇ ਜਾਣ ਤੇ ਲਾਹਾ ਲੈਣ ਲਈ, ਪਰ ਉਹ ਸਾਡੀ ਜਮਾਤ ਦੇ ਨਹੀਂ। ਉਹਨਾਂ ਦੇ ਗਲਾਂ 'ਚ ਪਟਾ ਜਿਹੜਾ ਪਾਇਆ ਹੋਇਆ, ਉਹ ਪੂੰਜੀਪਤੀਆਂ ਦਾ ਪਟਾ ਪਾਇਆ ਹੋਇਆ, ਉਹ ਦਲਿਤ ਸਮਾਜ ਦੇ ਆਹ ਦੁੱਖ ਸੁੱਖ ਦੇ ਵਿੱਚ ਹੱਕ ਦੇ ਵਿੱਚ ਨਹੀਂ ਖੜਨਗੇ। ਤੁਸੀਂ ਦੇਖੋਗੇ ਪੁਲਿਸ ਅਧਿਕਾਰੀ, ਅਫਸਰ ਐਸਸੀ।
ਨਹੀਂ, ਇੱਕ ਬੀਬੀ ਫਿਰ ਉਹ ਕਹਿ ਰਹੀ ਸੀ ਵੀ ਐਸਐਚਓ ਦੀ ਜਿਹੜੀ ਸਰਵਿਸ ਬੁੱਕ, ਉਹਦੇ ਕਰੈਕਟਰ ਰੋਲ ਦੇ ਵਿੱਚ ਐਂਟਰੀ ਕਰੋ ਵੀ ਇਹ ਜਿਹੜਾ ਹੈਗਾ
ਇਹ ਸਾਰੀਆਂ ਇਹ ਸਾਰੀਆਂ ਹੋਣਗੀਆਂ ਜੀ। ਗੱਲਬਾਤ ਹੋ ਗਈ ਪ੍ਰਸ਼ਾਸਨ ਨਾਲ, ਸਾਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ, ਜਿੰਨੀਆਂ ਵੀ ਅਸੀਂ ਗੱਲਾਂ ਰੱਖੀਆਂ ਸੀ ਉਹ ਗੱਲਾਂ ਦੇ ਉੱਤੇ ਪ੍ਰਸ਼ਾਸਨ ਕਿਰਾ ਐਗਰੀ ਹੋਇਆਗਾ, ਤਾਂ ਦੋ ਦਿਨਾਂ ਦੇ ਅੰਦਰ ਅੰਦਰ ਉਹਦੇ ਨਤੀਜੇ ਸਾਹਮਣੇ ਹੋਣਗੇ। ਇਹ ਅੰਦੋਲਨ ਉਦੋਂ ਹੀ ਸਮਾਪਤ ਹੋਊਗਾ ਜਿੰਨਾ ਚਿਰ ਇਹ ਮੰਗਾਂ ਮੰਨੀਆਂ ਨਹੀਂ ਜਾਂਦੀਆਂ।
ਠੀਕ ਹੈ ਜੀ, ਧੰਨਵਾਦ ਜੀ ਸਮਾਓ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।